ਕਿਸਾਨੀ ਅੰਦੋਲਨ ਦਾ ਪੰਜਵਾਂ ਦਿਨ ਜਿਹੜਾ ਹੈਗਾ, ਉਸ ਤੋਂ ਬਾਅਦ ਸੰਘਰਸ਼ ਲਗਾਤਾਰ ਜਾਰੀ ਹੈ। ਕਿਸਾਨ ਸਟ੍ਰੈਟਜੀਜ਼ ਬਣਾ ਕੇ ਕਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਮਨਵਾਉਣੀਆਂ ਜਾਂ ਫਿਰ ਕੇਂਦਰ ਸਰਕਾਰ ਤੇ ਫਤਿਹ ਹਾਸਲ ਕਰਨੀ ਹੈ। ਤਾਂ ਲਗਾਤਾਰ ਠੰਡ ਦੇ ਮਾਹੌਲ ਦੇ ਵਿੱਚ ਵੀ ਇੱਕ ਪਾਸੇ ਦੇਖ ਸਕਦੇ ਹੋ ਮਾਹੌਲ ਜਿਹੜਾ ਉਹ ਪੁਰਾਣਾ Shambhu Border ਵਾਲਾ ਬਣਿਆ ਹੋਇਆ, ਅੱਗ ਚੱਲ ਰਹੀ ਹੈ। ਦੂਸਰੀ ਤਰਫ ਹਰੇਕ ਪਾਸੇ ਜਿਹੜਾ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਔਰ ਨਾਲ ਦੀ ਨਾਲ ਜਿਹੜੇ ਕਿਸਾਨ ਨੇ, ਫਾਰਮਰਸ ਨੇ, ਉਹ ਆਪਣੀਆਂ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਬੈਠ ਕੇ ਆਪਣੀਆਂ ਮੰਗਾਂ ਦੇ ਉੱਪਰ ਜਿਹੜਾ ਵਿਚਾਰ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਸਟ੍ਰੈਟਜੀ ਜਿਹੜੀ ਉਹ ਤਿਆਰ ਕਰਨੀ ਹੈ। ਤਾਂ ਹਾਲਾਂਕਿ ਕੀ ਕੁਝ ਖਾਸ ਰਹਿਣ ਵਾਲਾ ਇਹਦੇ ਵਿੱਚ, ਕਿਉਂਕਿ ਅੱਜ ਪੰਜਵਾਂ ਦਿਨ ਹੈ ਔਰ ਆਉਣ ਵਾਲੇ ਕੱਲ ਯਾਨੀ ਕਿ ਐਤਵਾਰ ਨੂੰ ਇੱਕ ਮੀਟਿੰਗ ਵੀ ਜਿਹੜੀ ਕੇਂਦਰ ਸਰਕਾਰ ਦੇ ਨਾਲ ਰੱਖੀ ਗਈ। ਔਰ ਲਗਾਤਾਰ ਜਿਹੜੇ ਇਸ ਜਗ੍ਹਾ ਦੇ ਉੱਪਰ ਹਾਲਾਤ ਵੀ ਦਿਖਾਉਂਦੇ ਜਾਂਦੇ ਆ ਕਿ ਜਿੱਥੇ ਤੱਕ ਵੀ ਨਿਗਾਹ ਜਿਹੜੀ ਜਾਂਦੀ ਹੈ ਉਹ ਕਿਸਾਨ ਜਿਹੜੇ ਹੈਗੇ ਆ ਆਪਣੀਆਂ ਟਰੈਕਟਰ ਟਰਾਲੀਆਂ ਦੇ ਵਿੱਚ ਬੈਠੇ ਆ, ਜਿਹੜੀ ਸਟ੍ਰੈਟਜੀਜ਼ ਬਣਾ ਰਹੇ ਔਰ ਠੰਡ ਦੇ ਮਾਹੌਲ ਦੇ ਵਿੱਚ ਵੀ ਜਿਸ ਤਰੀਕੇ ਦਾ ਆਨੰਦ ਜਿਹੜਾ ਉਹ ਲੈ ਰਹੇ ਨੇ, ਕਿਉਂਕਿ ਘਰਾਂ ਤੋਂ ਦੂਰ ਇਹ ਜਿਹੜੇ ਫਾਰਮਰਸ ਨੇ, ਕਿਸਾਨ ਨੇ, ਆਪਣੀਆਂ ਮੰਗਾਂ ਮਨਵਾਉਣ ਦੇ ਲਈ ਪਹੁੰਚਦੇ ਨੇ, ਲੇਕਿਨ ਪਿੱਛੇ ਘਰਾਂ ਦੇ ਵਿੱਚ ਵੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਦੇ ਨਾਲ ਵਿਚਾਰਦੇ ਨੇ ਜਾਂ ਫਿਰ ਕਿਹੜੇ ਹਾਲਾਤਾਂ ਦੇ ਵਿੱਚ ਇਹ ਪੂਰਾ ਸਿਲਸਿਲਾ ਜਿਹੜਾ ਉਹ ਜਾਰੀ ਰਹਿੰਦਾ, ਕਿਉਂਕਿ ਹਰੇਕ ਤਰਫ ਚਾਹ ਦਾ ਲੰਗਰ ਜਿਹੜਾ ਉਹ ਜਾਰੀ ਹੈ ਔਰ ਹਰੇਕ ਤਰਫ ਜਿਹੜਾ ਜਦੋਂ ਗੱਲ ਕਰੀਏ ਤਾਂ ਸਟ੍ਰੈਟਜੀਜ਼ ਕਿਸ ਤਰੀਕੇ ਦੀਆਂ ਰਹਿੰਦੀਆਂ ਨੇ ਉਹ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਹੜਾ ਪਿੰਡ ਆਪਣਾ ਔਰ ਕਦੋਂ ਤੋਂ ਲੰਗਰ ਇੱਥੇ ਜਾਰੀ ਹੈ ਇਸ ਤਰੀਕੇ ਨਾਲ?
ਪਿੰਡ ਵੀਰੇ ਭੋਗਲਾ ਜੀ ਆਪਣਾ, ਇਹ ਚੌਥ ਤੋਂ ਲੰਗਰ ਸਟਾਰਟ ਹੈ ਜੀ।
ਜੇਕਰ ਗੱਲ ਕਰੀਏ ਤੁਸੀਂ ਹੁਣ ਇੱਥੇ ਲੰਗਰ ਵਰਤਾ ਰਹੇ ਹੋ, ਤੜਕਧਾਰ ਦਾ ਸਮਾਂ, ਘਰਾਂ ਦੇ ਵਿੱਚ ਪਿੱਛੇ ਕਿਵੇਂ ਗੁਜ਼ਾਰਾ ਹੁੰਦਾ ਸਾਰਾ, ਘਰ ਦੇ ਵਿੱਚ ਕਿਵੇਂ ਸਾਰਾ ਪੂਰਾ ਮੈਨੇਜ ਕਰਦੇ ਹੋ? ਫਿਰ ਇੱਥੇ ਤੁਸੀਂ ਸਾਰੇ ਬਰੂਹਾਂ ਤੇ ਬੈਠੇ ਹੋਏ ਹੋ, ਬਾਰਡਰ ਦੇ ਉੱਪਰ ਬੈਠੇ ਹੋਏ ਹੋ, ਕੱਲ ਨੂੰ ਦਿੱਲੀ ਵੀ ਜਾਓਗੇ।
ਗੁਜ਼ਾਰਾ ਵੀਰੇ ਸੱਚੇ ਪਾਤਸ਼ਾਹ ਦੀ ਕਿਰਪਾ, ਗੁਜ਼ਾਰਾ ਤੁਹਾਨੂੰ ਪਤਾ ਹੀ ਹੈ, ਆਪਾਂ ਜਿਹੜੀ ਕੌਮ ਹੈ ਸਿੱਖ ਕੌਮ ਹੈ, ਇਹਦੇ ਸੱਚੇ ਪਾਤਸ਼ਾਹ ਦੀ ਕਿਰਪਾ, ਦਸਾਂ ਗੁਰਾਂ ਦੀ, ਗੁਜ਼ਾਰਾ ਤਾਂ ਹੀ ਚੱਲਦਾ।
ਜਦੋਂ ਲੰਗਰ ਦੀ ਗੱਲ ਆਉਂਦੀ ਆ ਤਾਂ ਆਮ ਜਿਹੜੇ ਲੋਕ ਨੇ ਉਹ ਦੂਰੋਂ ਦੇਖਦੇ ਕਹਿੰਦੇ ਆ ਵੀ ਲੰਗਰ ਫੰਡਿੰਗ ਹੁੰਦੀ ਹੈ, ਅਜਿਹੇ ਲਫ਼ਜ਼ ਵਰਤੇ ਜਾਂਦੇ ਆ। ਤਾਂ ਤੁਸੀਂ ਥੋੜਾ ਇਹ ਦੱਸੋ ਵੀ ਕਿਸ ਤਰੀਕੇ ਦੇ ਨਾਲ ਪੂਰਾ ਪ੍ਰਬੰਧ ਹੁੰਦਾ ਲੰਗਰਾਂ ਦਾ, ਪਿੰਡਾਂ ਦੇ ਵਿੱਚੋਂ ਇਕੱਠੀ ਕਰਦੇ ਹੋ ਜਾਂ ਖੁਦ ਜਿਹੜਾ ਸਾਰਾ ਮੈਨੇਜ ਕਰਦੇ ਹੋ?
ਵੀਰ ਜੀ ਫੰਡਿੰਗ ਤਾਂ ਗੁਰੂ ਨਾਨਕ ਦੇਵ ਜੀ ਨੇ ਕਰੀ ਹੋਈ ਹੈ ਵੀਹ ਰੁਪਏ ਦੀ। ਉਹ ਤੋਂ ਬਾਅਦ ਕਹਿਣ ਦੀ ਕਿਸੇ ਨੂੰ ਲੋੜ ਨਹੀਂ, ਹਰ ਇੱਕ ਬੰਦਾ ਜਿੰਨੇ ਜੋਗਾ ਗਾ ਆਪਣੇ ਆਪ ਲੰਗਰ ਦਾ ਹਿੱਸਾ ਪਾ ਕੇ ਜਾਂਦਾ।
ਇਹ ਹੁਣ ਦਿੱਲੀ ਜਾਣ ਤੱਕ ਇਸੇ ਤਰੀਕੇ ਨਾਲ ਚੱਲਦਾ ਰਹਿਣਾ ਲੰਗਰ ਔਰ ਦਿੱਲੀ ਵੀ ਚੱਲੂਗਾ?
ਐਂ ਚੱਲਦਾ ਵੀਰੇ, ਪਿੱਛੇ ਵੀ ਚੱਲ ਗਿਆ ਡੇਢ ਸਾਲ, ਜਦ ਪਿੱਛੇ ਡੇਢ ਸਾਲ ਤੋਂ ਧਰਨ ਲੱਗਿਆ ਜਦ ਚੱਲਦਾ ਰਿਹਾ ਲੰਗਰ। ਤੇ ਐਂ
ਜਿਸ ਤਰੀਕੇ ਦੇ ਨਾਲ ਹੁਣ ਠੰਡ ਦਾ ਮਾਹੌਲ ਹੈ, ਸਵੇਰੇ ਤੜਕਸਾਰ ਦੀ ਗੱਲ ਕਰੀਏ ਤਾਂ ਠੰਡ ਵੀ ਕਾਫੀ ਹੈ, ਔਰ ਕਿਸ ਤਰੀਕੇ ਨਾਲ ਸਾਰਾ ਮੈਨੇਜ ਕਰਦੇ ਹੋ ਖੁਦ ਨੂੰ, ਪਿੱਛੋਂ ਹੁਣ ਲੰਗਰ ਜਿਹੜਾ ਕਰ ਰਹੇ ਹੋ, ਅਗਲੇਰਾ ਸਮਾਂ ਆਉਣ ਵਾਲਾ, ਇਹਨੂੰ ਕਿਵੇਂ ਮੈਨੇਜ ਕਰਦੇ
ਅਸੀਂ ਤਾਂ ਬਾਈ ਡਿਊਟੀ ਲਾਈ ਹੋਈ ਹੈ ਸਾਰੇ ਬੰਦਿਆਂ ਦੀ। ਸਵੇਰੇ ਚਾਰ ਵਜੇ ਉੱਠ ਕੇ ਘਰੋਂ ਤੁਰਦੇ ਆ, ਪੰਜ ਵਜੇ ਆ ਕੇ ਲੰਗਰ ਸਟਾਰਟ ਕਰ ਦਿੰਦੇ ਹਾਂ। ਸਭ ਤੋਂ ਬਾਅਦ ਕਿਸੇ ਹੋਰ ਮੁੰਡੇ ਆ ਜਾਣੇ ਆ, ਫਿਰ ਰਾਤ ਨੂੰ ਫਿਰ ਅਸੀਂ ਆ ਜਾਣਾ। ਦਸ ਤੱਕ ਅਸੀਂ ਲੰਗਰ ਚਲਾਉਂਦੇ ਹਾਂ ਰਾਤ ਨੂੰ।
ਹੋ? ਇਸ ਤਰੀਕੇ ਨਾਲ ਸਟ੍ਰੈਟਜੀ ਜਿਹੜੀ ਉਹ ਵੱਖ-ਵੱਖ ਤਰੀਕੇ ਦੀ ਬਣਾ ਕੇ ਲੰਗਰ ਪ੍ਰਸ਼ਾਦੇ ਤਿਆਰ ਹੁੰਦੇ ਆ। ਫਿਰ ਪੂਰੇ ਧਰਨੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਲੰਗਰ ਪ੍ਰਸ਼ਾਦੇ ਇਸੇ ਤਰੀਕੇ ਨਾਲ ਚੱਲਦੇ ਆ, ਕਿਉਂਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਾ ਕੇ ਬੈਠਣਾ ਹੈ ਤਾਂ ਸ਼ੁਰੂ ਤੋਂ ਹੀ ਰਾਸ਼ਨ ਜਿਹੜਾ ਉਹ ਨਾਲ ਲੈ ਕੇ ਚੱਲਦੇ ਆ ਕਿਸਾਨ ਜਿਹੜੇ ਹੈਗੇ ਆ, ਔਰ ਆਪਣੀਆਂ ਮੰਗਾਂ ਨੂੰ ਕਿਸ ਤਰੀਕੇ ਨਾਲ ਮਨਾਉਣਾ ਹੈ ਜਾਂ ਫਿਰ ਕਿਸ ਤਰੀਕੇ ਨਾਲ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਦੀ ਪਿੱਠ ਲਵਾਉਣੀ ਹੈ, ਇਹ ਭਲੀ ਭਾਂਤ ਜਾਣਦੇ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜੇ ਅੰਦੋਲਨ ਚੱਲੇ ਆ ਉਹਨਾਂ ਤੋਂ ਤਜਰਬੇ ਹਾਸਿਲ ਕੀਤੇ ਹੋਏ ਆ ਔਰ ਤਜਰਬਿਆਂ ਨੂੰ ਹੀ ਅੱਗੇ ਲੈ ਕੇ ਚੱਲਣਾ ਔਰ ਆਪਣੀ ਜਿੱਤ ਜਿਹੜੀ ਇਹਨਾਂ ਵੱਲੋਂ ਬਣਾਉਣੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, DainikSavera ਟੀਵੀ, ਸ਼ੰਭੂ ਬੈਰੀਅਰ।